UK ਜਾਣ ਵਾਲਿਆਂ ਨੂੰ ਵੱਡਾ ਝਟਕਾ। UK ਜਾਣ ਵਾਲੇ ਧਿਆਨ ਨਾਲ ਸੁਣ ਲੈਣ ਆ ਖਬਰ। ਸਪਾਊਸ ਵੀਜ਼ਾ ਨੂੰ ਲੈ ਕੇ ਵੱਡੀ ਅਪਡੇਟ। 2024 ਚ UK ਨੇ ਬਦਲੇ ਰੂਲ। ਹੁਣ ਜੀਵਨ ਸਾਥੀ ਨਹੀਂ ਲਿਜਾ ਸਕੋਗੇ ਨਾਲ। UK ਜਾਣ ਵਾਲਿਆਂ ਦੇ ਲਈ ਮਾੜੀ ਖਬਰ ਸਾਹਮਣੇ ਆਈ ਹੈ। ਸਪਾਊਸ ਵੀਜ਼ਾ ਵਾਲਿਆਂ ਨੂੰ UK ਨੇ ਵੱਡਾ ਝਟਕਾ ਦਿੱਤਾ ਹੈ। ਜੇ ਤੁਸੀਂ UK ਜਾਣ ਦਾ ਪਲਾਨ ਬਣਾ ਰਹੇ ਹੋ ਤਾਂ ਆਹ ਖਬਰ ਧਿਆਨ ਨਾਲ ਸੁਣ ਲਓ। ਸਪਾਊਸ ਵੀਜ਼ਾ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਸਪਾਊਸ ਵੀਜ਼ਾ ਨੂੰ ਲੈ ਕੇ 2024 ਦੇ ਵਿੱਚ UK ਨੇ ਆਪਣੇ ਰੂਲ ਬਦਲ ਦਿੱਤੇ ਨੇ। ਜੇ ਤੁਸੀਂ ਸਟੂਡੈਂਟ ਹੋ ਅਤੇ UK ਜਾਣਾ ਚਾਹੁੰਦੇ ਹੋ ਤੇ UK ਜਾ ਕੇ ਉੱਥੇ ਆਪਣੇ ਫੈਮਿਲੀ ਮੈਂਬਰ ਜਾਂ ਆਪਣੇ ਜੀਵਨ ਸਾਥੀ ਨੂੰ ਬੁਲਾਉਣ ਦੀ ਯੋਜਨਾ ਬਣਾ ਰਹੇ ਹੋ, ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ, ਕਿਉਂਕਿ ਸਪਾਊਸ ਵੀਜ਼ਾ ਨੂੰ ਲੈ ਕੇ UK ਨੇ ਕਈ ਵੱਡੇ ਬਦਲਾਅ ਕੀਤੇ ਨੇ ਅਤੇ ਰੂਲ ਚੇਂਜ ਕੀਤੇ ਨੇ, ਜੋ ਤੁਹਾਡੇ ਲਈ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਤੁਸੀਂ ਇੱਥੋਂ ਇਹ ਸੋਚ ਕੇ ਜਾਓਗੇ ਕਿ ਉੱਥੇ ਜਾਓਗੇ, ਤੁਸੀਂ ਸਟੱਡੀ ਕਰੋਗੇ ਤੇ ਆਪਣੇ ਲਾਈਫ ਪਾਰਟਨਰ ਜਾਂ ਪਰਿਵਾਰਕ ਮੈਂਬਰ ਨੂੰ ਸਪਾਊਸ ਵੀਜ਼ਾ ਤੇ ਉੱਥੇ ਬੁਲਾਓਗੇ, ਤਾਂ ਫਿਰ ਇਹ ਸੋਚ ਤੁਹਾਡੀ ਬਿਲਕੁਲ ਗਲਤ ਹੋਣ ਵਾਲੀ ਹੈ, ਕਿਉਂਕਿ UK ਨੇ ਸਪਾਊਸ ਵੀਜ਼ਾ ਨੂੰ ਲੈ ਕੇ ਵੱਡੇ ਬਦਲਾਅ ਕਰ ਦਿੱਤੇ ਨੇ। ਜੀ ਹਾਂ, ਯੂਨਾਈਟਿਡ ਕਿੰਗਡਮ UK ਨੇ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਨੂੰ ਹੁਣ ਆਪਣੇ ਜੀਵਨ ਸਾਥੀ ਜਾਂ ਕਿਸੇ ਹੋਰ ਨੂੰ ਆਪਣੇ ਨਾਲ ਨਹੀਂ ਲਿਜਾ ਸਕਣਗੇ। ਬ੍ਰਿਟੇਨ ਦੀ ਸਰਕਾਰ ਨੇ ਜਨਵਰੀ 2024 ਤੋਂ ਪਤੀ ਪਤਨੀ ਵੀਜ਼ਾ ਤੇ ਪਾਬੰਦੀ ਲਗਾ ਦਿੱਤੀ ਹੈ, ਜਿਸ ਦਾ ਮਤਲਬ ਹੈ ਕਿ UK ਦੇ ਵਿੱਚ ਪੜ੍ਹ ਰਿਹਾ ਕੋਈ ਵੀ ਵਿਦੇਸ਼ੀ ਵਿਦਿਆਰਥੀ ਆਪਣੇ ਜੀਵਨ ਸਾਥੀ ਨੂੰ ਆਪਣੇ ਨਾਲ ਨਹੀਂ ਲਿਜਾ ਸਕੇਗਾ। ਜ਼ਿਕਰਯੋਗ ਹੈ ਕਿ ਕੈਨੇਡਾ ਅਤੇ UK ਜਾਣ ਲਈ Punjab ਦੇ ਵਿੱਚ ਵੀ ਕੰਟਰੈਕਟ ਮੈਰਿਜ ਕਰਵਾਈਆਂ ਜਾ ਰਹੀਆਂ ਨੇ। Punjab, ਚੰਡੀਗੜ੍ਹ ਅਤੇ ਹਰਿਆਣਾ ਦੇ ਕਈ ਲੋਕ UK ਜਾਂ ਕੈਨੇਡਾ ਦੇ ਵਿੱਚ ਪੜ੍ਹਦੀਆਂ ਕੁੜੀਆਂ ਨਾਲ ਕੰਟਰੈਕਟ ਮੈਰਿਜ ਕਰਵਾ ਕੇ ਵਿਦੇਸ਼ਾਂ ਦੇ ਵਿੱਚ ਜਾ ਕੇ ਵਸ ਗਏ ਨੇ, ਪਰ ਹੁਣ 1 ਜਨਵਰੀ 2024 ਤੋਂ uk spouse visa ਨਹੀਂ ਦੇਵੇਗਾ। ਇਸ ਨਾਲ ਕੰਟਰੈਕਟ ਮੈਰਿਜ ਘੱਟ ਹੋਣ ਦੀ ਉਮੀਦ ਲਗਾਈ ਜਾ ਰਹੀ ਹੈ। ਦਰਅਸਲ ਜਨਵਰੀ 2021 ਦੇ ਵਿੱਚ ਬ੍ਰਿਟਿਸ਼ ਸਰਕਾਰ ਨੇ ਉੱਥੇ ਕੰਮ ਕਰਨ ਵਾਲੇ ਲੋਕਾਂ ਲਈ ਸਾਲਾਨਾ ਘੱਟੋ-ਘੱਟ 25,600 ਪਾਉਂਡ ਦੀ ਆਮਦਨ ਤੈਅ ਕੀਤੀ ਸੀ, ਪਰ ਭਾਰਤੀ, ਖਾਸ ਕਰਕੇ Punjab ਦੇ ਲੋਕ ਬ੍ਰਿਟੇਨ ਪਹੁੰਚੇ, ਜੋ ਖੇਤੀ ਤੋਂ ਇਲਾਵਾ ਹਾਸਪਿਟੈਲਿਟੀ ਇੰਡਸਟਰੀ ਦੇ ਵਿੱਚ ਘੱਟ ਤਨਖਾਹ ਤੇ ਕੰਮ ਕਰਨ ਲੱਗੇ। ਇਸ ਨਾਲ UK ਦੇ ਵਿੱਚ ਕੰਮ ਕਰਨ ਦੇ ਅਧਿਕਾਰ ਤੇ ਅਸਰ ਪੈਣ ਲੱਗਾ। UK ਦੇ ਮੂਲ ਲੋਕ ਘੱਟ ਤਨਖਾਹ ਤੇ ਕੰਮ ਕਰਨ ਲਈ ਮਜਬੂਰ ਹੋਣ ਲੱਗੇ। ਇਸ ਕਾਰਨ ਸਰਕਾਰ ਕਾਫੀ ਦਬਾਅ ਮਹਿਸੂਸ ਕਰ ਰਹੀ ਸੀ। 2020 ਦੇ ਵਿੱਚ 48,639 ਭਾਰਤੀ ਵਿਦਿਆਰਥੀ ਬ੍ਰਿਟੇਨ ਪਹੁੰਚ ਗਏ। ਇਹ ਗਿਣਤੀ 2021 ਦੇ ਵਿੱਚ 55,903 ਅਤੇ 2022 ਦੇ ਵਿੱਚ 2,00,978 ਤੱਕ ਪਹੁੰਚ ਗਈ। 2023 ਤੱਕ ਇਹ ਅੰਕੜਾ 3 ਲੱਖ ਪਾਰ ਕਰ ਗਿਆ, ਜਿਸ ਦੇ ਵਿੱਚ 85% ਵਿਦਿਆਰਥੀ ਵਿਆਹੇ ਹੋਏ ਸਨ, ਜਿਨ੍ਹਾਂ ਦਾ ਉਦੇਸ਼ ਕਿਸੇ ਤਰ੍ਹਾਂ ਬ੍ਰਿਟੇਨ ਪਹੁੰਚਣਾ ਸੀ। ਉੱਥੇ ਜਾ ਕੇ ਵਿਦਿਆਰਥੀ ਦੇ ਜੀਵਨ ਸਾਥੀ ਨੇ ਘੱਟ ਤਨਖਾਹ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਵਿੱਚੋਂ 60% ਲੋਕ Punjab ਦੇ ਹਨ, ਜਦੋਂ ਕਿ ਜੇਕਰ ਹਰਿਆਣਾ, ਚੰਡੀਗੜ੍ਹ ਅਤੇ ਆਲੇ ਦੁਆਲੇ ਦੇ ਇਲਾਕਿਆਂ ਨੂੰ ਸ਼ਾਮਲ ਕੀਤਾ ਜਾਵੇ ਤਾਂ ਇਹਨਾਂ ਦੀ ਗਿਣਤੀ 80% ਤੋਂ ਵੱਧ ਹੋ ਜਾਂਦੀ ਹੈ। UK ਦੇ ਸਟੱਡੀ ਵੀਜ਼ਾ ਦੀ ਮਾਹਰ ਗ੍ਰੇ ਮੈਟਰ ਦੀ MD Sonia Dhawan ਦਾ ਕਹਿਣਾ ਹੈ ਕਿ punjabi ਮੂਲ ਦੇ ਲੋਕਾਂ ਨੇ ਉੱਥੇ ਜਾ ਕੇ ਨਾ ਸਿਰਫ ਨਿਯਮਾਂ ਦੀ ਉਲੰਘਣਾ ਕੀਤੀ, ਸਗੋਂ ਘੱਟ ਮਜ਼ਦੂਰੀ ਤੇ ਕੰਮ ਕਰਕੇ UK ਦੇ ਮੂਲ ਨਿਵਾਸੀਆਂ ਨੂੰ ਵੀ ਮੁਸੀਬਤ ਦੇ ਵਿੱਚ ਪਾਇਆ ਹੈ। UK ਗਏ ਵਿਦਿਆਰਥੀਆਂ ਦੇ ਜੀਵਨ ਸਾਥੀ ਵੀ ਹੁਨਰਮੰਦ ਜਾਂ ਤਕਨੀਕੀ ਮਾਹਰ ਨਹੀਂ ਸਨ। ਸਟੱਡੀ ਵੀਜ਼ਾ ਮਾਹਰ ਸੁਕਾਂਤ ਤ੍ਰਿਵੇਦੀ ਦਾ ਕਹਿਣਾ ਹੈ ਕਿ ਅਗਲੇ ਸਮੈਸਟਰ ਦੇ ਵਿੱਚ ਦਾਖਲਿਆਂ ਦੀ ਗਿਣਤੀ ਘਟ ਕੇ 25% ਰਹਿ ਗਈ ਹੈ। ਵਿਦਿਆਰਥੀ ਹੁਣ UK ਵੱਲ ਨਹੀਂ ਦੇਖ ਰਹੇ ਹਨ, ਜਿਸ ਕਰਕੇ ਹੁਣ 2024 ਦੇ ਵਿੱਚ UK ਦੇ ਵੱਲੋਂ ਇਹ ਬਦਲਾਅ ਕੀਤਾ ਗਿਆ, ਸਪਾਊਸ ਵੀਜ਼ਾ ਨੂੰ ਬੰਦ ਕਰ ਦਿੱਤਾ ਗਿਆ। ਸਪਾਊਸ ਵੀਜ਼ਾ ਨੂੰ ਬੰਦ ਕਰਨ ਦੇ ਨਾਲ ਨਾਲ ਇਹ ਗਹਿਰਾ ਤੇ ਵੱਡਾ ਅਸਰ ਪਵੇਗਾ ਜਿਹੜੇ UK ਜਾਣ ਵਾਲੇ ਵਿਦਿਆਰਥੀ ਨੇ ਜਾਂ ਫਿਰ ਉੱਥੇ ਪੜ੍ਹਨ ਵਾਲੇ ਵਿਦਿਆਰਥੀ ਨੇ, ਉਹਨਾਂ ਨੂੰ ਵੱਡਾ ਝਟਕਾ ਲੱਗਾ। ਬ੍ਰਿਟੇਨ ਦੀ ਸਰਕਾਰ ਨੇ ਜਨਵਰੀ 2024 ਤੋਂ ਪਤੀ ਪਤਨੀ ਵੀਜ਼ਾ ਤੇ ਪਾਬੰਦੀ ਲਗਾ ਦਿੱਤੀ ਹੈ। ਹੁਣ ਤੁਸੀਂ ਆਪਣੇ ਪਤੀ ਪਤਨੀ ਜਾਂ ਫਿਰ ਆਪਣੇ ਕਿਸੇ ਪਰਿਵਾਰਕ ਮੈਂਬਰ ਨੂੰ ਸਪਾਊਸ ਵੀਜ਼ਾ ਤੇ UK ਨਹੀਂ ਲਿਜਾ ਸਕਦੇ।